ਬੜੀਆਂ ਤੁਸੀਂ ਜਾਤਾਂ ਪਾਤਾਂ ਕਰ ਲਈ ਅੱਜ ਤੱਕ, ਤੁਸੀਂ ਬੜਾ ਸਮਾਜ ਨੂੰ ਦੋ ਦੋ ਬਾਟਿਆਂ 'ਚ ਵੰਡ ਲਿਆ ਹੈ। ਬੜੀਆਂ ਅਸੀਂ ਪੱਖੀਆਂ ਦੀਆਂ ਝੱਲਾਂ ਮਾਰਦੇ ਮਹੱਲਿਆਂ ਦੇ ਵਿੱਚ ਖੜ੍ਹ ਖੜ੍ਹ ਕੇ, ਉਹਦੇ ਨਾਲ ਤੁਸੀਂ ਰਾਜ ਨਹੀਂ ਲੈ ਸਕਦੇ। ਹੋਲਾ ਮਹੱਲਾ ਆ ਗਿਆ, ਉੱਥੇ ਤੁਸੀਂ ਕਈ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਅੰਬਰ ਦੇ ਦੋ ਦੋ ਬਾਟੇ ਕਰ ਲੈਣੇ, ਲੰਗਰ ਦੀਆਂ ਦੋ ਦੋ ਪੰਗਤਾਂ ਲਾਉਣੀਆਂ। ਤੁਸੀਂ ਇੱਥੋਂ ਤੱਕ ਸੀਮਿਤ ਰਹਿ ਗਏ। ਤੁਸੀਂ ਆਪਣੀਆਂ ਜਾਤਾਂ ਪਾਤਾਂ 'ਚ ਵੜ ਕੇ, ਨਾ ਕਿ ਅਸੀਂ ਆਪਣੀ ਸੋਚ ਬਦਲੀਏ ਵੀ ਸਾਡੇ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਆਵੇ ਉਹਦੇ ਅਸੀਂ ਥੱਲੇ ਲੱਗ ਜਾਈਏ। ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਐਲਾਨਿਆ ਜਾਣਾ ਚਾਹੀਦਾ ਹੈ ਜਿਹੜਾ ਕਿ ਕੌਮ ਪੱਖੀ ਹੋਵੇ, ਸਮਾਜ ਪੱਖੀ ਹੋਵੇ, ਜਾਤਾਂ ਪਾਤਾਂ ਤੋਂ ਉੱਚਾ ਉੱਠ ਕੇ ਕੌਮ ਦਾ ਇਹੋ ਜਿਹਾ ਜਰਨੈਲ ਯੋਧਾ ਹੋਣਾ ਚਾਹੀਦਾ ਹੈ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ 10 ਲੱਖ ਦੇ ਇਕੱਠ ਨੇ ਉਹਨਾਂ ਨੂੰ ਜਥੇਦਾਰ ਐਲਾਨਿਆ ਸੀਗਾ। ਤੇ ਹੁਣ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ, ਉਹ ਦੋਸ਼ ਲਾ ਕੇ ਲਾਹ ਦਿੱਤਾ ਗਿਆ। ਗਿਆਨੀ ਰਘਬੀਰ ਸਿੰਘ ਸੀਗੇ, ਉਹਨਾਂ ਦੇ ਕੋਈ ਦੋਸ਼ ਵੀ ਨਹੀਂ, ਉਹ ਵੀ ਲਾਹ ਤੇ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਸੀਗੇ, ਉਹ ਵੀ ਇਸ ਸੇਵਾ ਤੋਂ ਮੁਕਤ ਕਰਤੇ। ਇਹ ਹੋ ਕੀ ਰਿਹਾ ਹੈ? ਹਾਂ, ਜੇ ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੀ ਆਜ਼ਾਦ ਨਹੀਂ ਤੇ ਅਸੀਂ ਕਦੋਂ ਆਜ਼ਾਦ ਹੋਵਾਂਗੇ? ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਉਹ ਜਥੇਦਾਰ ਚਾਹੀਦਾ ਜਿਹੜਾ ਆਜ਼ਾਦ ਹੋਵੇ, ਅਕਾਲੀ ਫੂਲਾ ਸਿੰਘ ਵਰਗਾ ਜਰਨੈਲ ਹੋਵੇ, ਜਿਨ੍ਹਾਂ ਨੇ ਅਟਕ ਦਰਿਆ ਵਰਗੇ ਰੋਕ ਤੇ। ਚੰਡੀਗੜ੍ਹ ਮੋਹਾਲੀ ਬੈਠੇ ਆ, ਸਾਰੇ ਬੜੀ ਚੜ੍ਹਦੀ ਕਲਾ 'ਚ ਮੋਰਚਾ ਚੱਲਦਾ ਹੈ। ਅੱਜ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਅੱਜ ਜਿਹੜੇ ਸਾਡਾ ਪੰਥ, ਸਾਡਾ ਅਕਾਲ ਤਖਤ ਸਾਹਿਬ, ਜਿਹੜਾ ਕਿ ਖਾਲਸੇ ਪੰਥ ਦੀ UNO, ਜਿਹਨੂੰ ਕਿ ਪੂਰੀ ਦੁਨੀਆ, ਪੂਰਾ ਵਿਸ਼ਵ ਖਾਲਸਾ ਪੰਥ, ਸਿੱਖ ਕੌਮ ਜਿਹੜੀ ਕਿ ਉਹਨੂੰ ਆਪਣਾ UNO ਮੰਨਦੀ ਏ। ਇਸ ਕਰਕੇ ਅਸੀਂ ਸਮੁੱਚੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਸਾਰੇ ਚੜ੍ਹਦੀ ਕਲਾ 'ਚ ਰਹਿ ਕੇ ਤੇ ਸਾਰੇ ਤਕੜੇ ਹੋ ਕੇ ਵਿਚਾਰ ਦਈਏ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਕਿਉਂਕਿ ਦੇਖੋ ਬੜਾ ਵੱਡਾ ਪੰਥ ਖਾਲਸਾ ਹੈ, ਬੜੀਆਂ ਵੱਡੀਆਂ ਵੱਡੀਆਂ ਸੰਪਰਦਾਵਾਂ ਨੇ, ਐਡਾ ਸਿੱਖ ਸਮਾਜ ਏ। ਆਪਾਂ ਸਾਰੇ ਤਕੜੇ ਹੋ ਕੇ ਇਸ ਮਸਲਿਆਂ ਦੇ ਹਰ ਇੱਕ ਬੰਦੇ ਨੂੰ ਜਵਾਬ ਦੇਣਾ ਚਾਹੀਦਾ, ਹਰ ਬੰਦੇ ਨੂੰ ਕਮੈਂਟ ਕਰਨਾ ਚਾਹੀਦਾ, ਹਰ ਬੰਦੇ ਨੂੰ ਇਸ ਮਸਲੇ ਤੇ ਸੁਝਾਅ ਦੇਣਾ ਚਾਹੀਦਾ ਵੀ ਜਿਹੜਾ ਸਾਡਾ ਇੱਕ ਅਕਾਲ ਤਖਤ ਸਾਹਿਬ ਆ, ਜਿੱਥੇ ਸਾਡੇ ਸਾਰਿਆਂ ਦੇ ਸਿਰ ਝੁਕਦੇ ਆ, ਉੱਥੇ ਤੀਜੇ ਦਿਨ ਇੱਕ ਜਥੇਦਾਰ ਬਦਲਿਆ ਜਾਣਾ ਕਿੱਡੀ ਵੱਡੀ ਮਾੜੀ ਗੱਲ ਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਉਹ ਜਥੇਦਾਰ ਚਾਹੀਦਾ ਜਿਹੜਾ ਆਜ਼ਾਦ ਹੋਵੇ, ਅਕਾਲੀ ਫੂਲਾ ਸਿੰਘ ਵਰਗਾ ਜਰਨੈਲ ਹੋਵੇ, ਜਿਨ੍ਹਾਂ ਨੇ ਅਟਕ ਦਰਿਆ ਵਰਗੇ ਰੋਕ ਤੇ। ਬਾਬਾ ਹਨੂਮਾਨ ਸਿੰਘ ਸੀਗੇ ਜਿਹੜੇ ਬੁੱਢੇ ਦਲ ਦੇ ਜਰਨੈਲ, ਕਿੰਨਾ ਤਕੜਾ ਉਹਨਾਂ ਜੰਗ ਲੜਿਆ, ਸੋਹਾਣਾ ਸਾਹਿਬ ਵਾਲੇ ਜਿਹੜੇ ਸ਼ਹੀਦ ਹੋਏ ਆ। ਇਸ ਕਰਕੇ ਸਾਰੀਆਂ ਸੰਪਰਦਾਵਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਸਾਰੇ ਪੰਜਾਬ ਦੇ ਲੋਕਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵੀ ਇਸ ਚੀਜ਼ ਤੇ ਆਪਾਂ ਤਕੜੇ ਹੋ ਕੇ ਵਿਚਾਰ ਦਈਏ, ਨਾ ਅਸੀਂ ਆਪਣੀਆਂ ਜਾਤਾਂ ਪਾਤਾਂ 'ਚ ਵੜ ਕੇ, ਨਾ ਕਿ ਅਸੀਂ ਆਪਣੀ ਸੋਚ ਬਦਲੀਏ ਵੀ ਸਾਡੇ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਆਵੇ ਉਹਦੇ ਅਸੀਂ ਥੱਲੇ ਲੱਗ ਜਾਈਏ। ਦੇਖੋ, ਇੱਕ ਨਿਹੰਗ ਸਿੰਘ ਜਥੇਬੰਦੀਆਂ ਕਿੱਡੀਆਂ ਕਿੱਡੀਆਂ ਵੱਡੀਆਂ ਜਥੇਬੰਦੀਆਂ ਹੋਈ ਹੈ। ਬਾਬਾ ਬਲਬੀਰ ਸਿੰਘ ਬੁੱਢੇ ਦਲ ਦਾ 96 ਕਰੋੜੀ ਜਥੇਦਾਰ ਆ, ਅੱਜ ਤੱਕ ਬੁੱਢਾ ਦਲ ਅਕਾਲ ਤਖਤ ਸਾਹਿਬ ਤੇ ਰਾਜ ਕਰਦਾ ਹੈ। ਇਸ ਕਰਕੇ ਸਾਰੀਆਂ ਸੰਪਰਦਾਵਾਂ ਆਪਾਂ ਉੱਥੋਂ ਤੱਕ ਸੋਚ ਸੀਮਤ ਨਾ ਕਰ ਲਈਏ, ਗੁਲਾਮੀ ਤੱਕ ਨਾ ਅਸੀਂ ਰਹਿ ਜਾਈਏ। ਇਸ ਅਕਾਲ ਤਖਤ ਸਾਹਿਬ ਤੇ ਕੌਮ ਦਾ ਇਹੋ ਜਿਹਾ ਜਰਨੈਲ ਯੋਧਾ ਹੋਣਾ ਚਾਹੀਦਾ ਹੈ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ 10 ਲੱਖ ਦੇ ਇਕੱਠ ਨੇ ਉਹਨਾਂ ਨੂੰ ਜਥੇਦਾਰ ਐਲਾਨਿਆ ਸੀਗਾ।
ਤੇ ਹੁਣ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ, ਉਹ ਦੋਸ਼ ਲਾ ਕੇ ਲਾਹ ਦਿੱਤਾ ਗਿਆ। ਗਿਆਨੀ ਰਘਬੀਰ ਸਿੰਘ ਸੀਗੇ, ਉਹਨਾਂ ਦੇ ਕੋਈ ਦੋਸ਼ ਵੀ ਨਹੀਂ, ਉਹ ਵੀ ਲਾਹ ਤੇ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਸੀਗੇ, ਉਹ ਵੀ ਇਸ ਸੇਵਾ ਤੋਂ ਮੁਕਤ ਕਰਤੇ। ਇਹ ਹੋ ਕੀ ਰਿਹਾ ਹੈ? ਇੱਕ ਆਮ ਅਕਾਲੀ ਦਲ ਦਾ ਜਾਂ ਐਸਜੀਪੀਸੀ ਨੂੰ ਲਾਹ ਦੇਣਾ ਇੱਕ ਪ੍ਰਧਾਨ ਨੂੰ, ਤੇ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਦਲ ਦੇਣੇ, ਦੇਖੋ ਕੀ ਸਾਡੀ ਕੌਮ ਆਜ਼ਾਦ ਹੈ? ਜੇ ਅਸੀਂ ਕਹਿੰਦੇ ਵੀ ਅਸੀਂ ਗੁਲਾਮ ਆ, ਜੇ ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੀ ਆਜ਼ਾਦ ਨਹੀਂ, ਤੇ ਅਸੀਂ ਕਦੋਂ ਆਜ਼ਾਦ ਹੋਵਾਂਗੇ? ਮੈਂ ਸਾਰੀਆਂ ਸੰਪਰਦਾਵਾਂ ਨੂੰ ਬੇਨਤੀ ਕਰਦਾ, ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਕਰਦਾ, ਆਪਾਂ ਥੋੜ੍ਹੇ ਜਿਹੇ ਸਿਰ ਨਾਲ ਸਿਰ ਜੋੜ ਕੇ ਇਸ ਚੀਜ਼ ਤੇ ਵਿਚਾਰ ਦਿਓ। ਅਸੀਂ ਬੜੀਆਂ ਤੁਸੀਂ ਜਾਤਾਂ ਪਾਤਾਂ ਕਰ ਲਈ ਅੱਜ ਤੱਕ, ਤੁਸੀਂ ਬੜਾ ਸਮਾਜ ਨੂੰ ਦੋ ਦੋ ਬਾਟਿਆਂ 'ਚ ਵੰਡ ਲਿਆ ਹੈ। ਬੜੀਆਂ ਅਸੀਂ ਪੱਖੀਆਂ ਦੀਆਂ ਝੱਲਾਂ ਮਾਰਦੇ ਮਹੱਲਿਆਂ ਦੇ ਵਿੱਚ ਖੜ੍ਹ ਖੜ੍ਹ ਕੇ, ਉਹਦੇ ਨਾਲ ਤੁਸੀਂ ਰਾਜ ਨਹੀਂ ਲੈ ਸਕਦੇ। ਜਾਂ ਤੁਸੀਂ ਬੜੇ ਬੜੇ ਵੱਡੇ ਜਥੇਦਾਰ ਜਾਂ ਕੋਈ ਰੱਬ ਜੀ ਜਾਂ ਕੋਈ ਹੋਰ ਵੱਡੇ ਬਾਬੇ ਨਹੀਂ ਬਣਨ ਲੱਗੇ ਅਸੀਂ। ਜੇ ਸਾਡਾ ਅਕਾਲ ਤਖਤ ਸਾਹਿਬ ਹੀ ਆਜ਼ਾਦ ਨਹੀਂ, ਜੇ ਸਾਡੀ ਸੋਚ ਹੀ ਆਜ਼ਾਦ ਨਹੀਂ, ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਹੋਣਾ ਚਾਹੀਦਾ ਜਿਹੜਾ ਸਾਰੀ ਕੌਮ ਬਣਾਵੇ, ਸਮੁੱਚਾ ਪੰਥ ਬਣਾਵੇ, ਸਮੁੱਚੀਆਂ ਸੰਪਰਦਾਵਾਂ ਬਣਾਉਣ, ਸਮੁੱਚੇ ਲੋਕ ਜੁੜੇ ਹੋਣ ਉਹਦੇ ਨਾਲ, ਨਾ ਕਿ ਜਿਹੜਾ ਵੀ ਠੇਕੇਦਾਰ ਉੱਠੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੀਜੇ ਦਿਨ ਬਦਲ ਦਿੱਤਾ ਜਾਵੇ। ਇਹ ਬਹੁਤ ਗਲਤ ਹੋ ਰਿਹਾ। ਸਾਰੀ ਸੰਗਤ ਇਸ ਚੀਜ਼ ਤੇ ਵਿਚਾਰ ਦਿਓ, ਤਕੜੇ ਹੋ ਸਾਰੇ ਪੰਜਾਬ ਵਾਲੇ, ਸਾਰੇ ਪੰਜਾਬ ਨੂੰ ਇਕੱਠਿਆ ਕਰੀਏ, ਪੂਰੀ ਕੌਮ ਨੂੰ ਇਕੱਠਿਆ ਕਰਕੇ ਇਸ ਚੀਜ਼ ਤੇ ਵਿਚਾਰ ਦੇ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਐਲਾਨਿਆ ਜਾਣਾ ਚਾਹੀਦਾ ਹੈ ਜਿਹੜਾ ਕਿ ਕੌਮ ਪੱਖੀ ਹੋਵੇ, ਸਮਾਜ ਪੱਖੀ ਹੋਵੇ, ਜਾਤਾਂ ਪਾਤਾਂ ਤੋਂ ਉੱਚਾ ਉੱਠ ਕੇ ਸੰਪਰਦਾਵਾਂ ਨੂੰ ਵੀ ਇਹ ਸੋਝ ਦੇਣ ਦੀ ਲੋੜ ਹੈ। ਤੁਸੀਂ ਹੋਲਾ ਮਹੱਲਾ ਆ ਗਿਆ, ਉੱਥੇ ਤੁਸੀਂ ਕਈ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਅੰਬਰ ਦੇ ਦੋ ਦੋ ਬਾਟੇ ਕਰ ਲੈਣੇ ਆ, ਲੰਗਰ ਦੀਆਂ ਦੋ ਦੋ ਪੰਗਤਾਂ ਲਾਉਣੀਆਂ। ਤੁਸੀਂ ਇੱਥੋਂ ਤੱਕ ਸੀਮਤ ਰਹਿ ਗਏ। ਤੁਸੀਂ ਸਾਰੀ ਕੌਮ ਤੁਸੀਂ ਖੱਸੀ ਕਰਤੀ ਫੜ ਕੇ ਪੰਜਾਬੀਆਂ ਦੀ। ਇਸ ਕਰਕੇ ਅੱਜ ਵੀ ਸਮਝੋ, ਤਕੜੇ ਹੋ ਜਾਓ, ਇਕੱਠੇ ਹੋ ਗਏ ਸਾਰੇ, ਤਕੜੇ ਹੋ ਕੇ ਸਾਰੀ ਸਮੁੱਚੀ ਕੌਮ ਇਕੱਠੀ ਹੋਈ ਹੈ, ਸੰਪਰਦਾਵਾਂ, ਸਮੁੱਚਾ ਸਮਾਜ ਦੇਸ਼ਾਂ ਵਿਦੇਸ਼ਾਂ ਤੋਂ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਐਲਾਨਿਆ ਜਾਣਾ ਚਾਹੀਦਾ ਹੈ ਜਿਹੜਾ ਆਜ਼ਾਦ ਸੋਚ ਦਾ ਮਾਲਕ ਹੋਵੇ, ਅਕਾਲੀ ਫੂਲਾ ਸਿੰਘ ਵਰਗਾ ਜਰਨੈਲ ਹੋਵੇ, ਨਾ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਗੁਲਾਮ ਹੋਏਗਾ, ਤੀਜੇ ਦਿਨ ਜਥੇਦਾਰ ਬਦਲ ਜਾਂਦੇ ਆ। ਹੁਣ ਤੁਸੀਂ ਜਿਹੜੀਆਂ ਵੱਡੀਆਂ ਸੰਪਰਦਾਵਾਂ, ਇਹ ਜਿਹੜਾ ਵੱਡੇ ਨਿਹੰਗ ਸਿੰਘ ਜਥੇਬੰਦੀ ਆ, ਤੁਸੀਂ ਹੁਣ ਇੱਕ ਸੁੱਥਣਾਂ ਵਾਲੇ ਦੇ ਥੱਲੇ ਲੱਗ ਜਾਓ ਬਸ। ਜੋ ਪਜਾਮੀ ਵਾਲੇ ਕਰਨਗੇ, ਤੁਸੀਂ ਉਹਨਾਂ ਨੂੰ ਅੱਜ ਮੰਨੀ ਬੈਠੇ ਜੇ। ਇਸ ਕਰਕੇ ਸਾਰਿਆਂ ਨੂੰ ਵਿਚਾਰ ਦਿੰਦੇ ਵੀ ਆਪਾਂ ਤਕੜੇ ਹੋਈਏ, ਸਾਰਾ ਪੰਥ ਖਾਲਸਾ, ਜੇ ਆਪਾਂ ਇਹ ਜਿਹੜੀਆਂ ਆਜ਼ਾਦੀਆਂ ਲੈ ਸਕਦੇ, ਜਿਹੜੀਆਂ ਸ਼ਹੀਦੀਆਂ ਦੇ ਸਕਦੇ ਹਾਂ, ਇਹ ਜਿਹੜੀਆਂ ਕੁਰਬਾਨੀਆਂ ਕਰ ਸਕਦੇ ਹਾਂ, ਤੇ ਸਾਰੇ ਤਕੜੇ ਹੋ ਕੇ ਇਹ ਚੀਜ਼ ਤੇ ਵਿਚਾਰ ਦਈਏ। ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਚਾਹੀਦਾ ਜਿਹੜਾ ਆਜ਼ਾਦ ਹੋਵੇ ਤੇ ਪੰਥ ਨੂੰ ਲੈ ਕੇ ਤੁਰੇ, ਪੂਰੀ ਕੌਮ ਨੂੰ ਲੈ ਕੇ ਤੁਰੇ। ਇਸ ਕਰਕੇ ਸਮੁੱਚੀ ਸੰਗਤ ਇਹ ਚੀਜ਼ ਤੇ ਵਿਚਾਰ ਵੀ ਦਿਓ ਤੇ ਸਾਰੇ ਕਮੈਂਟ ਵੀ ਕਰਿਓ ਵੀ ਆਉਣ ਵਾਲੇ ਸਮੇਂ ਤੇ ਆਪਾਂ ਸਾਰਿਆਂ ਨੇ ਕੀ ਕਰਨਾ ਹੈ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।